Audio Jungle.
ਚਟਾਟ ਹੈ।
ਉਹ ਪਟਾਸ ਨਹੀਂ ਹੁੰਦੀ।
ਮਸਾਲਾ।
ਉਹ ਬੱਚੇ ਚਲਾਉਂਦੇ ਨਹੀਂ।
ਅੱਛਾ ਅੱਛਾ, ਪਟਾਸ।
ਹਾਂ।
ਕੀ ਰੇਟ?
ਬੰਮ ਵਾਲੇ।
ਓਕੇ ਓਕੇ,
ਪੱਤਾ।
ਵੇਚੀ ਵੇਚਣ ਵਾਸਤੇ ਆ? ਹਾਂ।
ਚੱਲ।
ਇਹ ਤਾਂ ਖੁਦ ਲਿੱਤੀ ਹੈ, ਇੱਥੇ ਲਿਆ ਕੇ ਫੇਈ ਹੈ, ਅੱਧੀ ਅੰਕਲ ਦੀ, ਅੱਧੀ ਮੇਰੀ ਹੈ।
ਮੰਗਾਈ ਹੈਗਾ।
ਕੀ ਰੇਟ ਮਿਲੀ ਹੈ ਇਹ?
ਇਹ ਮਿਲੀ ਨੌ ਸੌ ਰੁਪਏ ਕਿਲੋ।
ਨੌ ਸੌ ਰੁਪਏ ਕਿਲੋ?
ਪਹਿਲਾਂ ਛੇ ਸੌ ਸੀਗੀ ਪਿਛਲੇ ਸਾਲ।
ਆ ਭਾਜੀ।
ਇਹ ਆਮ ਮਿਲ ਜਾਂਦੀ ਹੈ ਇੰਨੀ?
ਨਹੀਂ ਮਿਲਦੀ।
ਨਹੀਂ ਮਿਲਦੀ ਆ।
ਕਿੱਥੋਂ ਲਿਆਏ ਹੋ?
ਕਿਲੋ ਤੋਂ ਘੱਟ ਦਿੰਦੇ ਹੀ ਨਹੀਂ।
ਨਹੀਂ, ਆਪਾਂ ਲੈਣੀ ਹੋਵੇ ਤਾਂ?
ਪਤਾ ਨਹੀਂ ਉਹਨਾਂ ਨੂੰ ਪਤਾ, ਕਿਲੋ ਤੋਂ ਘੱਟ ਦਿੰਦੇ ਨਹੀਂ।
ਵੀਰੇ, ਕਿੱਥੋਂ ਮਿਲੂਗੀ ਲੈਣੀ ਹੋਏ ਤਾਂ?
ਟੋਕੀਓ।
ਕਿਹਦੇ ਕੋਲੋਂ?
ਨੁੱਕਰ ਤੇ ਦੁਕਾਨ ਹੈ, ਉਹਦੇ ਕੋਲ ਮਿਲੀ ਸੀ।
ਐ ਦੇ ਦੂਗਾ ਤੇ ਲੈ ਸਾਨੂੰ?
ਇਹ ਆਮ ਨਹੀਂ ਜਲਦੀ ਦਿੰਦਾ ਕੋਈ।
ਹਾਂ।
ਯਾਰ, ਦੇ ਦੋ ਮੈਨੂੰ ਉੱਪਰ।
ਇਹ ਹੋਊਗੀ ਅੱਧਾ ਕਿਲੋ ਨਾ?
ਨਹੀਂ, ਅੱਧਾ
ਕਿਲੋ ਹੈ।
ਕਿਲੋ?
ਅੱਧਾ ਕਿਲੋ।
ਅੱਧਾ ਕਿਲੋ ਆ।
ਜਿਵੇਂ ਵੀਰੇ ਹੁਣ ਗੈਸ ਦੇ ਨੇੜੇ ਤੇੜੇ ਏਦਾਂ ਕੋਈ ਡਰ?
ਡਰ ਤਾਂ ਹੈਗਾ ਹੀ ਆ।
ਡਰ ਹੈਗਾ ਨਾ?
ਹੈਲੋ।
ਸਾਨੂੰ ਸਿੱਧਾ ਨਹੀਂ ਦਊਗਾ ਬੰਦਾ? ਕੋਈ ਕੰਟੈਕਟ ਨੰਬਰ ਹੈਗਾ ਉਹਦਾ?
ਇਹ ਕਿਸੇ ਯਾਰ ਦੋਸਤ ਤੋਂ ਮੰਗਾਈ ਸੀਗੀ, ਉਹ ਇੱਥੇ ਆਂਦਾ ਹੀ ਖਾਣ, ਉਹ ਲੈ ਕੇ।
ਮੈਂ ਕਿਹਾ ਚੱਲ ਦੀਵਾਲੀ ਸੀਗੀ ਨਾ ਯਾਰ।
ਮੈਂ ਕਿਹਾ ਮੇਰੇ ਕੋਲ ਹੈਗੀ ਆ ਉਹ ਗੰਨ ਜੀ ਭੈ ਮੈਂ ਕਿਹਾ
ਭਾਜੀ। ਆ ਵਾਲੇ ਪਾਈਓ, ਛੇਤੀ ਬਣ ਜੂਗੀ, ਆਹ ਵਾਲੇ ਪਾਇਓ।
ਇਹ ਆ।
ਮਾੜਾ ਕਰਕੇ ਦੇਖ ਲਓ ਭਾਜੀ, ਜੇ ਮਿਲ ਜਾਂਦੀ ਹੈ ਤਾਂ। ਦੀਵਾਲੀ ਹੈ, ਮੈਂ ਕਿਹਾ।
ਕੱਲ ਹੀ ਆਏਗਾ।
ਹੈ?
ਕੱਲ ਹੀ ਆਏਗਾ।
ਮੁੰਡਿਆ, ਨੰਬਰ ਦੇ ਦਿਓ ਸਾਨੂੰ।
ਅਗਲੇ ਨੇ ਸਾਨੂੰ ਦੇਣੀ ਵੀ ਬੰਦ ਕਰ ਦੇਣੀ।
ਅਸੀਂ ਕਿਹੜਾ ਭੈ- ਆਪਾਂ ਕੋਈ
ਨਹੀਂ, ਤੁਸੀਂ ਮੰਗਾ ਲਓ, ਮੰਗਾ ਲਓ ਤੁਸੀਂ।
ਤੁਸੀਂ ਮੰਗਾ ਲਿਓ। ਤੁਸੀਂ ਮੈਨੂੰ ਮੰਗਾ ਦਿਓ ਯਾਰ, ਸਾਨੂੰ ਅੱਧਾ ਕਿਲੋ ਦੇਵਾ ਦਿਓ ਬਸ, ਬਹੁਤ।
ਕੱਲ ਮਿਲ ਜੂਗੀ ਫਿਰ?
ਕੱਲ ਮੈਂ ਦੇਖਿਓ ਮਾੜਾ ਜਿਹਾ।
ਇਹਨਾਂ ਦਾ ਨੰਬਰ ਲੈ ਲਓ ਫਿਰ ਤੁਸੀਂ। ਇਹਨਾਂ ਦਾ ਨੰਬਰ ਲੈ ਲਾ ਤੂੰ ਸ਼ਾਰ ਇਹਨਾਂ ਦਾ।
ਲੈ ਕੇ ਸਰ।
ਚਾਹੀਦੀ ਹੋਊਗੀ ਯਾਰ, ਮੰਗਾ ਲਾਂਗੇ ਆਪਾਂ।
ਤੇ ਕੱਲ ਦੀਵਾਲੀ ਹੈਗੀ ਆ, ਕੋਈ ਲੋੜ ਤਾਂ ਪੈਣੀ ਪੈਣੀ ਆ।
ਕੱਲ ਤਾਂ ਦੀਵਾਲੀ ਵੀ ਹੈਗੀ ਆ ਨਾ।
ਅੱਗੋਂ ਗੁਰਪੁਰਬ ਆ ਜਾਣਾ ਆਪਣਾ, ਗੁਰਪੁਰਬ ਨੂੰ ਵੀ ਲੋੜ ਪੈਣੀ ਆ ਆਪਾਂ ਨੂੰ। ਵੀਰੇ, ਦੋ ਤਿੰਨ ਕਿਲੋ ਮੰਗਾ ਦੇਗਾ?
ਚਲੋ ਆਏਗਾ, ਮੈਂ ਕਹਿ ਦਾਂਗਾ। Num six two eight zero six two eight zero eight zero six five six four six five six four eight nine.
ਮੈਂ ਕਿਹਾ ਮੈਂ ਸੋਚਿਆ ਲਿੱਟੀ ਬਣਾਉਣ ਲੱਗੇ ਕਿਤੇ, ਉਹ ਚੋਖਾ ਚੋਖਾ ਹੈਗਾ ਲੱਗਦਾ ਨੀ।
ਕਾਲ ਮਾਰ ਦਿਓ।
ਕੀ ਨਾਮ ਕੀ ਹੈ ਵੀਰੇ?
ਸਾਗਰ ਹੈ ਨਾਮ।
ਸਾਗਰ। ਸਾਗਰ ਦੀ ਐਕਟਿਵਾ।
ਭਾਜੀ।
ਕੱਲ ਕੱਲ ਆਪਣਾ ਜੋ ਹਿਸਾਬ ਹੋਣਾ।
ਭਾਜੀ, ਨਮਕ
ਆ ਗਿਆ ਜੀ।
ਵੈਸੇ ਇਹ ਖਤਰਾ ਵਾ ਨਾ ਸਾਲਾ, ਉਰੇ ਐ ਰੱਖਿਆ ਜਿਵੇਂ ਗੈਸ ਗੂਸ ਹੈਗੀ ਹੈ ਜਾਂ ਹੋਰ ਕੁਛ।
ਕੱਟ ਦੋ।
ਫਟ ਵੀ ਸਕਦਾ, ਮਸਾਲਾ ਹੈ।
ਕੱਟ ਦੇ।
ਨਾਲ ਜਲਦੀ ਵੀ ਗੱਲਬਾਤ ਹੋ ਜੇ ਫਿਰ।
ਉਹੀ ਮਸਾਲਾ ਹੈ।
ਤਿੱਖੀ ਚਟਨੀ ਹੋਰ ਪਾਓ ਥੋੜੀ।
ਬਸਤੀ ਮਿਲਦਾ ਮੁੰਡਾ ਕਹਿੰਦਾ ਬਸਤੀ ਹੈ, ਬਸਤੀ ਰਹਿੰਦਾ ਇਹ ਸਾਡੇ।
ਬਸਤੀ ਲੈਣੇ ਹੋ?
ਬਸ ਇੱਕ ਕੋਈ ਮੁੰਡਾ ਲਿਆ ਕੇ ਦਿੱਤਾ ਉਹਨੇ ਸਮੋਸੇ ਖਾਦੇ ਹੀ, ਉਹ ਲਿਆ।
ਚੱਲ ਗਿਆ ਓਏ ਸਮੋਸੇ।
ਦੇ ਰਹੂ ਦੇ ਰਹੂ, ਹੋਲ ਤੋਂ ਜਾਏ ਪਹਿਲੇ।
ਅੱਠ ਸੌ ਰੁਪਏ।
ਅੱਛਾ, ਬਸਤੀ ਜਦੋਂ ਆਪਾਂ ਜਾਂਦੇ ਹਾਂ, ਰਾਹੋਂ ਰੋਡ ਵੜ ਗਏ, ਉੱਥੋਂ ਕਿੱਥੇ ਜੇ?
ਹਾਂਜੀ, ਉਹ- ਉੱਥੋਂ ਹੀ ਮਿਲਦਾ ਹੈ। ਕਹਿੰਦੇ ਨੁੱਕਰ ਤੋਂ, ਕਹਿੰਦੇ ਦੁਕਾਨ ਹੈ, ਉਹਦੇ ਕੋਲ ਮਿਲਣਾ।
ਅਹ ਕਰਿਆਨੇ ਦੀ ਆ, ਕਾਹਦੀ ਆ?
ਮੈਨੂੰ ਤਾਂ ਪਤਾ ਨਹੀਂ।
ਮੈਂ ਫੋਨ ਮਾਰ ਕੇ ਪੁੱਛ ਲਓ ਯਾਰ।
ਨੰਬਰ ਨਹੀਂ ਹੈ ਭਾਜੀ,
ਅਸੀਂ ਹੁਣੀ ਜਾ ਜਾਂਦੇ, ਨੇੜੇ ਹੈਗੇ ਆ।
ਨੰਬਰ ਨਹੀਂ ਹੈ। ਜਿ- ਜਿੱਦਾਂ ਤੁਸੀਂ ਆਏ ਏਦਾਂ ਹੀ ਹੈ, ਮੁੰਡਾ ਯਾਰ ਦੋਸਤ ਹੀ ਹੈ।
ਤੁਰਦੇ ਫਿਰਦੇ ਦੇ ਜਾਂਦੇ ਆ, ਐਦਾਂ ਨਹੀਂ ਨੰਬਰ ਦਿੰਦੇ ਆ।
ਚਲੋ ਚਲੀਏ ਫਿਰ, ਦੇ ਫਿਰ ਮੰਗਾ ਦਿਓ
ਹਲ
ਚੱਲ ਗੱਲ ਕਰ ਲਈ ਫਿਰ ਫੋਨ।
ਵੀਰੇ, ਦੋ ਤਿੰਨ ਕਿਲੋ ਮੰਗਾ ਦਿਓ ਨਾ।
ਪਚਪਨ ਹੋ ਗਏ, ਪਚਪਨ ਪਚਪਨ।
ਠੀਕ ਹੈ। ਪੈਸੇ
ਤੁਹਾਡੇ ਕੋਲ ਨੰਬਰ ਆ ਗਿਆ ਭਾਜੀ, ਮੁੰਡੇ ਨੂੰ ਫੋਨ ਕਰ ਦੇ, ਦੋ ਦੋ ਤਿੰਨ ਦੋ ਤਿੰਨ ਕਿਲੋ ਮਿਲ ਜਾਏ।
ਭਾਈ, ਪੈਸੇ ਹੁਣ ਦੇ ਦਈਏ, ਕਿਵੇਂ ਦੇਈਏ? ਕੀ ਰੇਟ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਸਿੱਧਾ ਮੈਂ ਕਹਿ ਦਾਂਗਾ ਨਾ, ਉਹ ਲਿਆ ਦੂਗਾ।
ਕੀ ਰੇਟ ਕੀ ਦਊਗਾ ਆਪਾਂ ਨੂੰ?
ਕੀ ਭਾ ਕਹਿੰਦੇ ਆ? ਮੈਂ ਅੱਠ ਸੌ ਰੁਪਏ ਲਿਖੇ।
ਅੱਠ ਸੌ ਰੁਪਇਆ ਹੋਇਆ। ਆਪਾਂ ਨੂੰ ਕਿੰਨੀ ਲੋੜ ਪੈ, ਕਿੰਨੇ ਤੱਕ ਆਪਣਾ ਸਰ ਜੂਗਾ ਯਾਰ? ਦੇਖ, ਗੁਰਪੁਰਬ ਹੈਗਾ
ਅੱਧਾ ਕਿਲੋ ਕਿਲੋ ਤੋਂ ਵੱਧ ਨਹੀਂ ਦਿੰਦੇ ਭਾਜੀ ਇੱਥੇ, ਤਿੰਨ ਤਿੰਨ ਕਿਲੋ ਕੌਣ ਦਊਗਾ?
ਕਿੰਨੇ? ਦੋ ਕਿਲੋ ਦੇ ਦੂਗਾ?
ਨਹੀਂ, ਸਾਨੂੰ ਵੀ ਅੱਧਾ ਕਿਲੋ ਮੁਸ਼ਕਲ ਨਾਲ ਦਿੱਤੀ ਪਾਈ, ਅੰਕਲ ਲੈ ਕੇ ਜਾਣਗੇ।
ਕਿਲੋ
ਭਤੀਜੇ ਨੇ ਜਿੱਦ ਕੀਤੀ ਹੈ ਬਜਾਣਾ ਬਜਾਣਾ, ਮੈਂ ਕਿਹਾ ਚੱਲ ਮੈਂ ਲਿਆ ਦਾਂ।
ਕਿਲੋ ਤਾਂ ਕਿਲੋ ਵੀ ਨਹੀਂ ਮਿਲ ਸਕਦੀ?
ਯਾਰ, ਬੱਚਿਆਂ ਲਈ ਤਾਂ ਵੈਸੇ ਹੀ ਮਾੜਾ ਯਾਰ।
ਬੱਚਿਆਂ ਲਈ ਮਾੜਾ, ਬੱਚੇ ਕਿਹੜਾ ਹਟਦੇ ਭਾਜੀ।
ਉਹ ਬੱਚਾ ਸਾਡਾ ਬੱਚਾ, ਸਾਡੇ ਮੁੰ- ਮੁੰਡਾ ਸੀਗਾ, ਉਹ ਗੁਰਪੁਰਬ ਵਾਲੇ ਦਿਨ ਬਾਜ਼ਾਰ ਪਟਾਕਾ ਮਾਰਿਆ, ਬੈਗ ਮਾਰਿਆ, ਉਹਦੀਆਂ ਉਂਗਲੀਆਂ ਇੰਨ-
ਇਹ ਬੈਗ ਵੀ ਮਾਰ ਜਾਂਦੀ। ਸਗੋਂ ਉਹਦੀ ਪਟਾਸ ਹੈ ਨਾ, ਉਹ ਹੋ ਗਈ ਸੀਗੀ, ਜਾਮ ਹੋ ਗਈ ਸੀ। ਉਹਨੇ ਸਗੋਂ ਪੰਜਾਹ ਰੁਪਏ ਡੀਜ਼ਲ ਲਿਆ ਕੇ ਉਹਨੂੰ ਕ- ਕਰਕੇ ਚੰਗੀ ਤਰ੍ਹਾਂ ਹੁਣ ਉਹਨੂੰ ਕੀਤਾ ਆ, ਕਹਿੰਦਾ ਲਿਆ ਕੇ ਦੇ, ਲਿਆ ਕੇ ਦੇ।
ਇੰਨੀਆਂ ਇੰਨੀਆਂ ਵੀਰੇ ਉਂਗਲਾਂ ਉੱਡ ਗਈਆਂ ਚਾਰੋਂ ਉਹਦੀਆਂ ਪਿਛਲੇ ਸਾਲ ਦੀਆਂ।
ਹਟਦੇ ਨਹੀਂ ਭਾਜੀ, ਕੀ ਕਰੀਏ? ਮੈਂ ਉਹਨੂੰ ਕਿਹਾ, ਮੈਂ ਕਿਹਾ ਬੰਬ ਬੁੰਬ ਲੈ ਲੈ, ਕਹਿੰਦਾ ਨਹੀਂ ਆਤਬਾਜੀ, ਕਹਿੰਦਾ ਮੇਰੇ ਪਿਛਲੇ।
ਇਹ ਕਿੰਨੇ ਸਾਲ ਦਾ ਬੱਚਾ ਵਾ?
ਮੇਰੇ ਚੌਦਾਂ ਸਾਲ।
ਨਾ ਚਲਾਣ ਦਿਓ ਯਾਰ ਇਹਨਾਂ ਚਾਹੇ ਤੁਸੀਂ ਆਪ ਚਲਾ ਲਓ, ਬੱਚੇ ਨੂੰ ਨਾ ਦਿਓ ਯਾਰ।
ਹੁਣ ਅੰਕਲ ਦਾ ਪੋਤਾ ਇੰਨੀ ਜਿੱਦ ਕਰ ਰਿਹਾ, ਹੁਣ ਘੱਟੋ ਘੱਟ ਮੈਂ ਦਸ ਫੋਨ ਆ ਗਏ ਨੇ ਅੰਕਲ ਦੇ ਪੋਤੇ ਦੇ।
ਕਿੰਨੀ ਉਮਰ ਆ ਉਹਦੀ?
ਕਿੰਨੀ ਉਮਰ ਹੈ?
ਬਾਰਾਂ ਸਾਲ ਦਾ।
ਬਾਰਾਂ ਸਾਲ ਦਾ।
ਬਾਰਾਂ ਸਾਲ। ਨਹੀਂ ਯਾਰ, ਬੱਚੇ ਆ, ਬੱਚਿਆਂ ਲਈ ਇਹ ਨਹੀਂ ਹੈਗੀ।